ਹਾਂਜੀ, ਕੀ ਨਾਂ ਆਪਣਾ ਜੀ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਜੀ, ਕੀ ਇਹ ਜਿਹੜੀ ਚੋਰੀ ਦੀ ਘਟਨਾ ਘਟੀ ਹੈ, ਕਿਸ ਤਰ੍ਹਾਂ ਹੋਇਆ ਸਾਰਾ ਕੁਝ?
ਕਿਉਂਕਿ ਮੇਰਾ ਭਰਾ ਜੋ ਐਨ ਆਰ ਆਈ ਬਾਹਰ ਰਹਿੰਦਾ ਕੈਨੇਡਾ ਜੀ, ਤੇ ਰਸਪਾਲ ਸਿੰਘ ਜੀ।
ਕੀ ਨਾਮ ਉਹਨਾਂ ਦਾ?
ਤੇ ਉਹਦੇ ਘਰ ਜਿੰਦੇ ਲੱਗੇ, ਅਸੀਂ ਸਵੇਰੇ ਆ ਕੇ ਦੇਖਿਆ ਤੇ ਜਿੰਦੇ ਟੁੱਟੇ ਪਏ ਸੀ ਤੇ ਸਾਰਾ ਸਮਾਨ ਖਿਲਰਿਆ ਪਿਆ ਸੀਗਾ। ਤੇ ਫਿਰ ਅਸੀਂ ਉਹਨਾਂ ਨੂੰ video ਕਾਲ ਕੀਤੀ, ਉਹਨਾਂ ਨੂੰ ਪੁੱਛਿਆ ਵੀ ਕੋਈ ਸਮਾਨ, ਉਹ ਕਹਿੰਦੇ ਵੀ ਇੱਕ ਚੈਨੀ ਤੇ ਇੱਕ ਅੰਗੂਠੀ ਇੱਥੇ ਅਲਮਾਰੀ 'ਚ ਪਈ ਸੀਗੀ ਤੇ ਕੁਝ ਦਸ ਪੰਦਰਾਂ ਹਜ਼ਾਰ ਰੁਪਈਆ ਅਲਮਾਰੀ 'ਚ ਸੀਗਾ। ਤੇ ਜੇ ਦੇਖਿਆ ਅਸੀਂ ਆਣ ਕੇ ਸਾਰਾ ਸਮਾਨ ਖਿਲਰਿਆ ਪਿਆ, ਉਹ ਸਮਾਨ ਵੀ ਗਾਇਬ ਸੀਗਾ। ਤੇ ਬਾਕੀ ਅਸੀਂ police ਨੂੰ ਇਤਲਾਹ ਦੇ ਦਿੱਤੀ ਸੀ। ਤੇ ਉਹ
ਇਹ ਜਿਹੜੀ ਘਟਨਾ ਰਾਤ ਕਿੰਨੇ ਵਜੇ ਦੀ ਆ ਲਗਭਗ?
ਇਹ ਰਾਤ ਜੀ ਇੱਕ ਡੇਢ ਵਜੇ ਤੋਂ ਬਾਅਦ ਬਾਅਦ ਜੀ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਤਾਂ?
ਇਹ ਤਾਂ ਸਵੇਰੇ ਉੱਠਿਆ ਜਦੋਂ ਦੇਖਿਆ ਤੇ ਜਿੰਦੇ ਟੁੱਟੇ ਪਏ ਸੀਗੇ ਤੇ ਸਾਰਾ ਸਮਾਨ ਘਰ ਦਾ ਦੇਖੋ ਖਿਲਰਿਆ ਪਿਆ ਸੀਗਾ। ਤੇ ਅਸੀਂ ਉਸੇ ਵੇਲੇ ਪਹਿਲਾਂ ਬ੍ਰਦਰ ਨੂੰ ਫੋਨ ਕੀਤਾ ਤੇ ਉਹਨੂੰ video ਕਾਲ ਲਾ ਕੇ ਦੱਸਿਆ, ਉਹ ਦੱਸਿਆ ਵੀ ਇੱਥੇ ਤੇ ਸਾਰਾ ਸਮਾਨ ਆਹ ਸੀਗਾ, ਉੱਥੇ ਬਿਲਕੁਲ ਸਮਾਨ ਨਹੀਂ ਹੈ। ਤੇ ਫਿਰ ਅਸੀਂ police ਨੂੰ ਇਤਲਾਹ ਕੀਤੀ, police ਵਾਲੇ ਆਏ, ਮੌਕਾ ਦੇਖ ਕੇ ਤੇ ਚਲੇ।
ਕਿੰਨਾ ਕੁ ਸਮਾਨ ਜਿਹੜਾ ਲਗਭਗ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ?
ਮੇਰਾ ਡੇਢ ਦੋ ਲੱਖ ਦਾ ਸਮਾਨ ਸੀਗਾ।
ਕੀ ਕੀ ਲੈ ਕੇ ਗਏ ਆ ਉਹ?
ਇੱਕ ਡੇਢ ਤੋਂ ਡੇਢ ਦੋ ਤੋਲੇ ਸ਼ਾਇਦ ਚੈਨੀ ਸੀਗੀ, ਇੱਕ ਮੁੰਦਰੀ ਤੇ ਦਸ ਪੰਦਰਾਂ ਹਜ਼ਾਰ ਰੁਪਈਆ ਸੀ।
ਠੀਕ ਹੈ ਜੀ। ਇਹਨੂੰ police ਨੂੰ ਅਹ, police ਨੂੰ ਦੱਸਿਆ ਤੁਸੀਂ ਇਹਦੇ ਬਾਰੇ?
ਹਾਂਜੀ ਸਰ।
police ਕੰਪਲੇਂਟ ਕੀਤੀ ਆ?
ਹਾਂਜੀ, police ਕੰਪਲੇਂਟ ਕਰ ਦਿੱਤੀ ਜੀ। police ਵਾਲੇ ਆਏ, ਮੌਕਾ ਦੇਖ ਗਏ ਤੇ ਚਲੇ ਗਏ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ ਤੋਂ?
ਮੰਗ ਕਹਿੰਦੇ ਸਾਡੇ ਜਿਹੜਾ ਇਹ ਚੋਰ ਜਲਦੀ ਜਲਦੀ ਫੜੇ ਜਾਣ ਤੇ ਸਾਡੇ ਜਿਹੜਾ ਨੁਕਸਾਨ ਹੋਇਆ ਮੁਆਵਜ਼ਾ ਦਿੱਤਾ ਜਾਵੇ।
ਕੀ ਮਾਮਲਾ ਸਰ ਜਿਹੜਾ ਚੀਮੇ ਪੋਤਿਆਂ ਚੋਰੀ ਹੋਈ ਰਾਤ?
ਇਹ ਮਤਲਬ ਚੋਰੀ ਹੋਈ ਹੈ N R I ਦੀਆਂ ਕੋਠੀਆਂ ਨੇ ਦੋ ਆਹਮੋ ਸਾਹਮਣੇ, ਤੇ ਇਹਨਾਂ ਦਾ ਜਿਹੜੇ ਕੈਨੇਡਾ ਫੈਮਿਲੀ ਲਸ਼ਕਰ ਸਿੰਘ, ਉਹਨਾਂ ਦੀ ਫੈਮਿਲੀ ਕੈਨੇਡਾ ਰਹਿੰਦੀ ਹੈ। ਇਹਨਾਂ ਦੀ ਇੱਕ ਚੈਨੀ ਗਈ ਹੈ ਇਹਨਾਂ ਦੇ ਦੱਸਣ ਮੁਤਾਬਕ, ਤੇ ਹੋਰ ਸਾਰਾ ਸਮਾਨ, ਪੈਸੇ ਪੂਸੇ ਕਹਿੰਦੇ ਸਾਡੇ ਅਲਮਾਰੀ 'ਚ ਪਏ ਸੀ, ਪੈਸੇ ਪੂਸੇ ਜਿਹੜੇ ਚੈਨੀ ਲੈ ਗਏ। ਦੂਜੇ ਜਿਹੜੇ ਹੈਗੇ ਨੇ ਸੁਖਵਿੰਦਰ ਸਿੰਘ, ਇਟਲੀ ਰਹਿੰਦੇ ਫੈਮਿਲੀ ਨੇ ਦੋ ਮੁੰਦਰੀਆਂ ਤੇ ਵੀਹ ਹਜ਼ਾਰ ਰੁਪਈਆ ਕਹਿੰਦੇ ਸਾਡੇ ਲੈ ਗਏ ਆ। ਅਸੀਂ ਉੱਥੇ ਕੈਮਰੇ ਕੂਮਰੇ ਚੈੱਕ ਕਰਕੇ ਵੈਰੀਫਾਈ ਕਰ ਰਹੇ ਸਾਰਾ ਕੁਛ।
ਸਰ, ਆਏ ਦਿਨ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ, ਇਹਨਾਂ ਦੇ 'ਚ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ ਸਰ, ਕੀ ਪ੍ਰਸ਼ਾਸਨ ਵੱਲੋਂ ਵੀ ਕੋਈ ਢੁਕਵੇਂ ਕਦਮ ਇਹਦੇ ਲਈ ਚੁੱਕੇ ਗਏ ਜੀ?
ਨਹੀਂ, ਸਾਡੀਆਂ ਨਾਲ ਟਰੇਸ ਵੀ ਜੇ ਹੋ ਰਹੀਆਂ, ਨਾਲ ਟਰੇਸ ਵੀ ਹੋਈ ਜਾ ਰਹੀਆਂ ਨੇ।
ਤੇ ਹੁਣ ਸਰ ਇਹਨਾਂ ਅ, ਖਿਲਾਫ ਜਿਹੜੀ ਬਣਦੀ ਕਾਰਵਾਈ, ਕੀ ਕਾਰਵਾਈ ਕੀਤੀ ਜਾਏਗੀ?
ਹਾਂਜੀ, ਕੇਸ ਰਜਿਸਟਰ ਕਰਕੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।